ਕੁਝ ਦਿਨ ਪਹਿਲਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਗੁੱਜਰਾਂ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਜੋ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਦੋਂ ਇੱਥੇ ਪਤਾ ਲੈਣ ਆਇਆ ਤਾਂ ਪਿੰਡ ਵਾਸੀਆਂ ਦੇ ਵਿੱਚ ਕਾਫੀ ਭਾਰੀ ਰੋਸ ਪਾਇਆ ਗਿਆ। ਇਹਨਾਂ ਨੇ ਸੰਗਰੂਰ ਦੇ ਵਿੱਚ ਡੀਸੀ ਆਫਿਸ ਦੇ ਬਾਹਰ ਧਰਨਾ ਵੀ ਲਗਾਇਆ। ਪ੍ਰਸ਼ਾਸਨ ਦੇ ਕੁਝ ਭਰੋਸੇ ਤੋਂ ਬਾਅਦ ਇਹਨਾਂ ਨੇ ਧਰਨਾ ਚੱਕਿਆ ਅਤੇ ਜੋ ਲਾਸ਼ਾਂ ਸਨ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਅ- ਸੁਨੀਲ ਜਾਖੜ ਵੀ ਇੱਥੇ ਆ ਕੇ ਗਏ ਨੇ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਆ ਕੇ ਚਲੇ ਜਾਂਦੇ ਹਨ। ਅੱਜ ਦੀ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਵੀ ਅੱਜ ਇੱਥੇ ਆ ਕੇ ਗਏ ਨੇ, ਲੇਕਿਨ ਪ੍ਰੈਸ ਦੇ ਨਾਲ ਗੱਲਬਾਤ ਕਰਨ ਤੋਂ ਉਹ ਇਨਕਾਰ ਕਰ ਗਏ। ਗੱਲਬਾਤ ਕਰਾਂਗੇ, ਇੱਥੇ ਨਾਲ ਪਿੰਡ ਵਾਸੀ ਮੌਜੂਦ ਨੇ ਕਿ ਬਾਦਲ ਸਾਹਿਬ ਕੀ ਐਲਾਨ ਕਰਕੇ ਗਏ ਨੇ। ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਲਖਵੀਰ ਸਿੰਘ ਬੂਟਾ ਗਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਮੈਂ ਬਲਾਕ ਦਿੜਬਾ ਦਾ ਪ੍ਰਧਾਨ ਹਾਂ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਅ, ਮਾਨ ਸਾਹਿਬ ਵੀ ਆਏ ਨੇ, ਜਾਖੜ ਸਾਹਿਬ ਵੀ ਆਏ ਨੇ, ਅੱਜ ਬਾਦਲ ਸਾਹਿਬ ਵੀ ਆ ਕੇ ਗਏ ਨੇ, ਕੀ ਐਲਾਨ ਕਰਕੇ ਨੇ?
ਦੇਖੋ ਜੀ, ਨਾ ਮੈਨੂੰ ਬਾਦਲ ਸਾਹਿਬ ਬਾਰੇ ਪਤਾ ਵੀ ਕੀ ਆਪਣਾ ਐਲਾਨ ਕਰਕੇ ਗਏ ਨੇ, ਨਾ ਜਾਖੜ ਸਾਹਿਬ ਬਾਰੇ ਪਤਾ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ, ਅਸੀਂ ਦੇਖੋ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਜਿਸ ਦਿਨ ਦੀਆਂ ਇਹ ਮੌਤਾਂ ਹੋਈਆਂ ਨੇ, ਅਸੀਂ ਉਸ ਦਿਨ ਤੋਂ ਲੱਗੇ ਹੋਏ ਹਾਂ ਵੀ ਪ- ਜਿਹੜੀ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਸਾਡੇ ਗੁੱਜਰਾਂ ਪਿੰਡ ਤੋਂ ਜਿਹੜੀ ਮੌਤਾਂ ਦਾ ਲੜੀ ਵ- ਵਧੀ ਸੀ, ਉਦੋਂ ਬਾਅਦ ਸੁਨਾਮ, ਟਿੱਬੀ, ਛੋਟੀ ਢੰਡੋ- ਅ, ਢੰਡੋਲੀ ਖੁਰਦ, ਜਖੇਪਲ, ਉਪਲੀ ਪਿੰਡ ਦੇ ਵਿੱਚ ਬਾਗੀ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਿ ਰਹੇ ਵੀ ਇਹ ਠੱਲ੍ਹ ਪਾਈ ਜਾਵੇ, ਜਿੱਥੇ ਤੱਕ ਉਹ ਸ਼ਰਾਬ ਦੀਆਂ ਪੇਟੀਆਂ ਗਈਆਂ ਨੇ ਪਹਿਲਾਂ ਰਿਕਵਰ ਉਹ ਹੋਣ। ਜਿਹੜੇ ਵੀ ਲੋਕਾਂ ਨੇ ਸ਼ਰਾਬ ਪੀਤੀ, ਅਸੀਂ ਉਹਨਾਂ ਨੂੰ ਜਾਗਰੂਕ ਕਰਦੇ ਰਹੇ ਹਾਂ ਵੀ ਪਹਿਲਾਂ ਆਪਦਾ ਟ੍ਰੀਟਮੈਂਟ ਕਰਵਾਓ ਤੁਸੀਂ।
ਵੀਰ ਜੀ, ਟ੍ਰੀਟਮੈਂਟ ਕਰਾਉਂਦੇ ਕਰਾਉਂਦੇ ਹੀ ਅ, ਜੋ ਹੈ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਤੇ ਲੁ- ਪਟਿਆਲੇ ਜਾ ਕੇ ਜਦੋਂ ਰਜਿੰਦਰਾ ਉਹਨਾਂ ਉਹਨਾਂ ਦੀ ਅ, ਜੋ ਹੈ ਮਰ- ਮੌ- ਮੌਤ ਹੋਈ ਉਹਨਾਂ ਦੀ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਸੰਗਰੂਰ ਸਰਕਾਰੀ ਹਸਪਤਾਲ ਵਿੱਚ ਜਦੋਂ ਅਸੀਂ ਉਹਨਾਂ ਦਾ ਪਤਾ ਲੈ ਕੇ ਆਏ, ਤੁਸੀਂ ਪਤਾ ਲੈ ਕੇ ਆਏ, ਉਦੋਂ ਠੀਕ ਸੀ ਤੇ ਕੁਝ ਸਮਾਂ ਬਾਅਦ ਉਹਨਾਂ ਦੇ ਹਾਲਾਤ ਵਿਗੜਦੇ ਜਾਂਦੇ ਸੀਗੇ।
ਦੇਖੋ ਜੀ, ਜੋ ਡਾਕਟਰ ਕਹਿੰਦੇ ਨੇ, ਜਿਹੜੀ ਇਹ ਜ਼ਹਿਰੀਲੀ ਸ਼ਰਾਬ ਤੀ ਜਿਹੜਾ ਕੋਈ ਨਕੋਲ, ਕਿਉਂਕਿ ਇਹ ਡਾਕਟਰੀ ਜਾਂ ਜਾਂਚ ਦਾ ਵਿਸ਼ਾ ਗਾ, ਉਹ ਕਹਿੰਦੇ ਵੀ ਜ- ਜਿਹੜੀ ਪਹਿਲਾਂ ਅੱਖਾਂ ਤੋਂ ਅੰਦਰੋਂ ਜਿਹੜਾ ਸਿਸਟਮ ਉਹਨੂੰ ਨਰਵ ਖਤਮ ਕਰਦੀ ਸੀ ਜੀ। ਪਹਿਲਾਂ ਇੱਕ ਲੱਖ ਤੋਂ ਉਹ ਨਿਗਾਹ ਜਾਂਦੀ ਸੀ, ਨਿਗਾਹ ਜਾਣ ਤੋਂ ਬਾਅਦ ਯਾਨੀ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਬੰਦਿਆਂ ਦੀ ਉਹਦੀ ਡੈਥ ਹੋ ਜਾਂਦੀ ਸੀ। ਕੋਈ ਐਸਾ ਕੋਈ ਜ਼ਹਿਰੀਲਾ ਪਦਾਰਥ ਪ- ਪਦਾਰਥ ਦੀ।
ਮੁੱਖ ਮੰਤਰੀ ਸਾਹਿਬ ਆ ਕੇ ਗਏ ਸੀ, ਕਹਿੰਦੇ ਨੇ ਵੀ ਅ, ਹਲੇ ਚੋਣ ਜਾਬਤਾ ਲੱਗਿਆ ਹੋਇਆ, ਅਸੀਂ ਕੁਝ ਐਲਾਨ ਨਹੀਂ ਕਰ ਸਕਦੇ, ਲੇਕਿਨ ਕੋਈ ਅੰਦਰੋਂ ਗਤੀ ਥੋੜੀ ਮੋਟੀ ਹੈਲਪ ਦੀ ਕੋਈ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ?
ਦੇਖੋ ਜੀ, ਕੁਛ ਉਹ ਆਪਣਾ ਚੋਣ ਜਾਬਤਾ ਲੱਗਿਆ ਹੋਇਆ, ਸਾਰੀ ਸਿਆਸੀ ਪਾਰਟੀਆਂ ਆਉਣਗੀਆਂ। ਅਸੀਂ ਸਾਰੀ ਪਾਰਟੀਆਂ ਨੂੰ ਕਹਿੰਦੇ ਆ ਵੀ ਇਹਨੂੰ ਰਾਜਨੀਤੀ ਮੁੱਦਾ ਨਾ ਬਣਾਓ, ਕਿਉਂਕਿ ਸਾਡੇ ਪਿੰਡ ਦੇ ਲੋਕ ਚਾਹੇ ਰਾਜਨੀਤੀ ਨੇ, ਗੈਰ ਰਾਜਨੀਤੀ ਨੇ, ਉਹ ਸਾਡਾ ਸਹਿਯੋਗ ਕਰ ਰਹੇ ਨੇ ਇਹਦੇ ਵਿੱਚ। ਜਿਵੇਂ ਵੀ ਅਸੀਂ ਪਹਿਲੇ ਦਿਨ ਤੋਂ ਧਰਨਾ ਲਾਇਆ, ਕੋਈ ਟਰੈਕਟਰ ਸਾਧਨਾਂ ਨਾਲ, ਲੰਗਰ ਪਾਣੀ ਦਾ, ਪਰਿਵਾਰ ਨਾਲ ਜਿੰਨੀ ਵੀ ਹੈਲਪ ਹੋ ਰਹੀ ਹੈ ਕਰ ਰਹੇ ਨੇ। ਵੀ ਅਸੀਂ ਸਾ- ਜਿਹੜੇ ਸਿਆਸੀ ਲੋਕ ਨੇ ਉਹਨਾਂ ਨੂੰ ਕਹਿੰਦੇ ਇਹਨੂੰ ਰਾਜਨੀਤੀ ਮੁੱਦਾ ਨਾ ਬਣਾਓ। ਜਿਹੜਾ ਅਗਲਾ ਪ੍ਰੋਗਰਾਮ ਸਾਡਾ ਭੋਗ ਦਾ ਵੀ ਆ, ਸਤਾਈ, ਅਠਾਈ, ਉਨੱਤੀ ਤਰੀਕ ਨੂੰ ਜਿਹੜਾ ਅਖੰਡ ਪਾਠ ਸਾਹਿਬ ਹੋਣੇ ਨੇ, ਉਹ ਸੱਤੇ ਬੰਦੇ ਦਾ ਇੱਕ ਥਾਵੇਂ ਭੋਗ ਪਾਇਆ ਜਾਊਗਾ। ਸਾਡਾ ਗੁੱਜਰਾਂ ਪਿੰਡ ਦੀ ਪ੍ਰਬੰਧਕ ਕਮੇਟੀ ਹੈ, ਅਸੀਂ ਲੋਕ ਨਾਲ, ਕਿਉਂਕਿ ਉਹ ਮੈਂ ਐਕਸ਼ਨ ਕਮੇਟੀ ਦਾ ਮੈਂਬਰ ਹਾਂ, ਅਸੀਂ ਰਲ ਮਿਲ ਕੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਜਿਹੜੀ ਤੁਹਾਨੂੰ ਚੀਜ਼ ਦੀ ਲੋੜ ਆ, ਪ੍ਰਸ਼ਾਸਨ ਵੀ ਸਾਨੂੰ ਕਹਿੰਦਾ ਵੀ ਸਾਤੋਂ ਲਓ। ਅਸੀਂ ਰਲ ਮਿਲ ਕੇ ਜਿਹੜਾ ਉਹ ਪਰਿਵਾਰ ਦਾ ਭੋਗ ਜਿਵੇਂ ਵੀ ਰੀਤਾਂ ਰਿਵਾਜਾਂ ਨਾਲ ਅਸੀਂ ਭੋਗ ਪਾਵਾਂਗੇ ਤੇ ਪਰਿਵਾਰ ਨੂੰ ਖਰਚੇ ਤੋਂ ਬਚਾਵਾਂਗੇ।
ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਤੁਸੀਂ ਜਿਵੇਂ ਦੱਸਿਆ ਗਿਆ ਕਿ ਸਿਆਸੀ ਰੋਟੀਆਂ ਨਾ ਸੇਕਣ, ਲੇਕਿਨ ਲੀਡਰਾਂ ਵੱਲੋਂ ਇੱਥੇ ਆ ਕੇ ਸਿਆਸੀਆਂ ਰੋਟੀ ਸੇਕਣ ਦੀ ਜੋ ਹੈ ਅ, ਲ- ਕੋਸ਼ਿਸ਼ ਲਗਾਤਾਰ ਕੀਤੀ ਜਾਂਦੀ ਹੈ। ਜਦੋਂ ਇੱਥੇ ਆਉਂਦੇ ਨੇ, ਦੁੱਖ ਵੰਡਾਉਂਦੇ ਨੇ ਪਰਿਵਾਰ ਦੇ ਨਾਲ, ਤਾਂ ਆਮ ਆਦਮੀ ਪਾਰਟੀ ਦੇ ਹੀ ਸਾਰਾ ਭਾਂਡਾ ਭੰਨਿਆ ਜਾਂਦਾ ਹੈ ਕਿ ਇਹ ਪਾਰਟੀ ਸਹੀ ਕੰਮ ਨਹੀਂ ਕਰ ਰਹੀ, ਚੀਮਾ ਇੱਥੇ ਪਤਾ ਲੈਣ ਨਹੀਂ ਆਇਆ। ਇਹਨਾਂ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਨੂੰ ਸੱਚ ਨਾ ਤੁਸੀਂ ਬੁਲਾਓ, ਕਿਉਂਕਿ ਆਮ ਆਦਮੀ ਪਾਰਟੀ ਤਾਂ ਹੁਣ ਦੋ ਸਾਲਾਂ ਤੋਂ ਸੱਤਾ 'ਚ ਆ ਰਹੀ ਆ, ਕਿਉਂਕਿ ਪਹਿਲਾਂ ਵੀ ਤਰਨ ਤਾਰਨ ਦੇ ਵਿੱਚ ਮਜ਼ਦੂਰਾਂ ਦੀਆਂ ਮੌਤਾਂ ਹੋਈਆਂ ਨੇ, ਲੋਕਾਂ ਦੀਆਂ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ। ਉਦੋਂ ਕੌਣ ਜ਼ਿੰਮੇਵਾਰ ਆ? ਸਰਕਾਰ ਚਾਹੇ ਅਕਾਲੀਆਂ ਦੀ ਹੋਵੇ, ਚਾਹੇ ਕਾਂਗਰਸੀਆਂ ਦੀ ਹੋਵੇ, ਅੱਤਿਆਚਾਰ ਦਲਿਤ ਸਮਾਜ ਦੇ ਲੋਕਾਂ ਦੇ ਹੁੰਦਾ ਆ ਰਿਹਾ ਜ਼ਹਿਰੀਲੀ ਸ਼ਰਾਬਾਂ ਨਾਲ, ਨਸ਼ਿਆਂ ਨਾਲ। ਉਦੋਂ ਵੀ ਮਰਦੇ ਤੇ ਹੁਣ ਵੀ ਮਰਦੇ ਆ ਰਹੇ ਨੇ। ਮੇਰੇ ਤੋਂ ਕੋਈ ਇੱਕ ਪਾਰਟੀ ਦਾ ਨਾਂ ਨਾ ਲਵਾਓ ਵੀ ਕੋਈ ਹੁਣ ਜ਼ਿੰਮੇਵਾਰ ਨੇ। ਮੈਂ ਤਾਂ ਇਹੀ ਗੱਲ ਕਹਿਣਾ, ਜਿੰਨੇ ਵੀ ਸਾਡੇ ਪਿੰਡ ਦੇ ਲੋਕ ਨੇ, ਵੀ ਤੁਸੀਂ ਰਾਜਨੀਤਿਕ ਪਾਰਟੀਆਂ ਤੋਂ ਉੱਚਾ ਉੱਠ ਕੇ ਆਪਾਂ।
ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਆ- ਅ, ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਕੈਪਟਨ ਦੀ ਸਰਕਾਰ ਸੀਗੀ, ਉਦੋਂ ਪਹਿਲਾਂ ਅਕਾਲੀ ਦਲ ਸੀ, ਅਕਾਲੀ ਦਲ ਦੀ ਸੀ। ਤਾਂ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਹੱਥ ਤੇ ਅ, ਜੋ ਹੈ ਸਹੁੰ ਖਾਧੀ ਸੀ ਕਿ ਮੈਂ ਸੱਤ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਉਹਨਾਂ ਤੋਂ ਨਸ਼ਾ ਨਾ ਸਖਤ ਖਤਮ ਹੋਇਆ ਤਾਂ ਫਿਰ ਆਮ ਆਦਮੀ ਪਾਰਟੀ ਆਈ। ਜੇਕਰ ਕਿਸੇ ਨਾ ਕਿਸੇ ਲੀਡਰ ਦੀ ਸ਼ਹਿ ਹੁੰਦੀ ਹੈ ਤਾਂ ਹੀ ਅਜਿਹੇ ਜ- ਜੋ ਅ, ਗੋਰਖ ਧੰਦੇ ਨੇ ਤਾਂ ਹੀ ਤਾਂ ਹੀ ਚੱਲਦੇ ਨੇ ਨਾ।
ਦੇਖੋ ਜੀ, ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹਨਾਂ ਦਾ ਕੋਈ ਨਾ ਧਰਮ ਹੁੰਦਾ, ਕੋਈ ਮਜ਼ਹਬ ਹੁੰਦਾ ਗਾ। ਇਹ ਤਾਂ ਜਦੋਂ ਵੋਟਾਂ ਆਉਂਦੀਆਂ ਨੇ, ਗਧੇ ਨੂੰ ਵੀ ਬਾਪ ਬਣਾ ਲੈਂਦੇ ਨੇ। ਇਹਨਾਂ ਦਾ ਅਸੀਂ ਨਹੀਂ ਕਹਿ ਸਕਦੇ ਇਹ ਲੋਕ ਵੀ ਜਿਵੇਂ ਕੈਪਟਨ ਸਾਹਿਬ ਨੇ ਗੁਰੂ ਆਪਣਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਧੀ, ਇਹਨਾਂ ਦੀ ਕਸਮ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਗਾ ਕਿ ਹੁਣ ਅ, ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਣ ਦੀ ਆਸ ਹੈ?
ਦੇਖੋ ਜੀ, ਜੋ ਕਮਿਟਮੈਂਟ ਹੋਈ ਆ ਸਾਡੇ ਨਾਲ, ਮੈਂ ਐਕਸ਼ਨ ਕਮੇਟੀ 'ਚ ਆ, ਉਹ ਗੱਲ ਮੈਂ ਬਾਹਰੇ ਨਹੀਂ ਲਿਆਉਂਦਾ ਜੀ। ਹਾਂਜੀ।
ਅ, ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਚੋਣ ਜਾਬਤਾ ਲੱਗਿਆ ਹੈ। ਚੋਣ ਜਾਬਤਾ ਲੱਗਣ ਤੋਂ ਬਾਅਦ ਦਾ ਵੀ ਕੁਝ ਟਾਈਮ ਹੋਇਆ ਤਾਂ ਜੇ ਮੰਗ ਨਹੀਂ ਪੂਰੀ ਹੁੰਦੀ ਤਾਂ ਸੰਘਰਸ਼ ਜਾਰੀ ਰਹੇਗਾ।
ਦੇਖੋ ਜੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੈਂ ਸਾਡੇ ਪਿੰਡ ਦੇ ਲੋਕਾਂ ਨੂੰ, ਜਿੱਥੇ ਤੱਕ ਵੀ ਸੋਸ਼ਲ ਮੀਡੀਆ ਦੀ ਆਵਾਜ਼ ਜਾਂਦੀ ਆ, ਸਾਡੀ ਜਿਹੜੀ ਜਥੇਬੰਦੀ ਵੱਲੋਂ ਤੇ ਹੋਰ ਵੀ ਜਥੇਬੰਦੀਆਂ ਨੇ, ਅਸੀਂ ਪਰਿਵਾਰ ਨਾਲ ਐਂਡ ਤੱਕ ਖੜ੍ਹੇ ਹਾਂ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅਸੀਂ ਪਰਿਵਾਰ ਤੋਂ ਕਦੇ ਨਹੀਂ ਭੱਜਾਂਗੇ, ਚਾਹੇ ਪਾਰਟੀਬਾਜ਼ੀ ਵਾਲੇ ਲੋਕ ਜਿੰਨੇ ਮਰਜ਼ੀ ਆ ਜਾਣਗੇ, ਅਸੀਂ ਪਰਿਵਾਰ ਦੇ ਟੱਚ 'ਚ ਹਾਂ ਹਰ ਟਾਈਮ। ਜੋ ਕੋਈ ਵੀ ਗੱਲਬਾਤ ਹੁੰਦੀ ਸਾਡੇ ਨਾਲ ਪਰਿਵਾਰ ਕਰ ਰਿਹਾ ਜੀ।
ਇਹ ਸਨ ਸਾਡੇ ਨਾਲ ਲਖਵੀਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਗਾ ਕਿ ਇਹਨਾਂ ਨੂੰ ਕਿਸੇ ਪਾਰਟੀ ਤੋਂ ਕੋਈ ਮਤਲਬ ਨਹੀਂ। ਜੇ ਪੰਜਾਬ ਸਰਕਾਰ ਦੀ ਵੀ ਇਹਨਾਂ ਨਾਲ ਜੋ ਕਮਿਟਮੈਂਟ ਹੋਈ ਹੈ ਉਹ ਉਜਾਗਰ ਨਹੀਂ ਕਰਨਾ ਚਾਹੁੰਦੇ, ਅ, ਕਿਉਂਕਿ ਚੋਣ ਜਾਬਤਾ ਲੱਗਿਆ ਹੈ। ਚੋਣ ਜਾਬਤਾ ਲੱਗਣ ਤੋਂ ਬਾਅਦ ਜੇ ਉਹ ਆਪਣੇ ਵਾਅਦੇ ਤੋਂ ਮੁੱਕਰਦੀ ਹੈ ਤਾਂ ਇਹਨਾਂ ਵੱਲੋਂ ਫਿਰ ਦੁਬਾਰਾ ਸੰਘਰਸ਼ ਕੀਤਾ ਜਾਵੇਗਾ। ਜੇਕਰ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਜੀ ਇੱਥੇ ਆ ਕੇ ਗਏ ਹਨ, ਆਮ ਆਦਮੀ ਪਾਰਟੀ ਨੂੰ ਭੰਡ ਕੇ ਗਏ ਹਨ। ਜੇ ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਟਾਈਮ ਵੀ ਨਸ਼ਾ ਇਸੇ ਤਰ੍ਹਾਂ ਹੀ ਵਿਕ ਰਿਹਾ ਸੀ ਕਿ ਅਕਾਲੀ ਦਲ ਦੀ ਇਹਨਾਂ ਨੇ ਸਵਾਲ ਚੱਕੇ ਨੇ ਕਿ ਕਿਸੇ ਵੀ ਸਰਕਾਰ ਤੋਂ ਨਸ਼ਾ ਨਹੀਂ ਰੋਕਿਆ ਗਿਆ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਹੈ ਸਰ ਆਪਣਾ?
ਦੇਵ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ?
ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਸ਼ਰਾਬ ਵਿਕਦੀ ਹੈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਕਿਉਂ ਸਾਡੇ ਵਿਕਦੀ ਹੈ? ਸਾਡੀ ਪੰਚਾਇਤ ਦੀ ਘਾਟ ਹੈ। ਪਹਿਲਾਂ ਬੂਟਾ ਲਾਇਆ ਸੀ ਬਾਦਲ ਸਾਹਿਬ ਨੇ ਨਸ਼ੇ ਦਾ, ਹੁਣ ਬਾਦਲ ਦੇ ਜ- ਜਵਾਕ ਕਹਿੰਦੇ ਨੇ ਕਿਉਂ ਹੋਇਆ ਇਹ ਨਸ਼ਾ? ਬਾਦਲ ਨੇ ਚਲਾਇਆ, ਹੋਰ ਕਿਸੇ ਸਰਕਾਰ ਨੇ ਚਲਾਇਆ। ਹੁਣ ਉਹੀ ਬਾਦਲ ਦੇ ਜਵਾਕ ਕਹਿੰਦੇ ਨੇ ਕਿਉਂ ਚੱਲਦਾ ਨਸ਼ਾ?
ਅੱਜ ਬਾਦਲ ਸਾਹਿਬ ਆ ਕੇ ਗਏ ਨੇ, ਪੀੜਤਾਂ ਨੂੰ ਮਿਲ ਕੇ ਗਏ ਨੇ, ਕੀ ਕੀ ਐਲਾਨ ਕਰਕੇ ਗਏ ਨੇ ਕੁਝ ਦੇ?
ਅੱਜ ਕਹਿੰਦੇ ਕਿਉਂ ਆ ਮਿਲ ਕੇ ਗਏ ਨੇ, ਕੁਛ ਨਹੀਂ ਐਲਾਨ ਕਰਕੇ ਗਏ। ਉਹ ਤਾਂ ਆ ਕੇ ਬਾਅਦ ਦੁੱਖ ਸਾਂਝਾ ਕਰ ਗਏ।
ਅ, ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਅ, ਸ਼੍ਰੋਮਣੀ ਐਸਜੀਪੀਸੀ ਦੀ, ਤਾਂ ਪੰਜਾਬ ਜਿੰਨਾ ਹੀ ਬਜਟ ਆ ਉਹਨਾਂ ਦਾ, ਮੁਖੀ ਨੇ ਪੰਜਾਬ ਇਹ ਆਪਣੇ ਬਾਦਲ ਸਾਹਿਬ, ਕਿ ਇਹਨਾਂ ਵੱਲੋਂ ਤੁਸੀਂ ਕੋਈ ਮੰਗ ਕਰੋਗੇ ਕਿ ਐਸਜੀਪੀਸੀ ਵੱਲੋਂ ਵੀ ਕੋਈ ਹੈਲਪ ਕੀਤੀ ਜਾਵੇ?
ਅਸੀਂ ਕੋਈ ਹੈਲਪ ਨਹੀਂ ਕਰਦੇ, ਸਾਡਾ ਨਗਰ ਸਾਡੇ ਨਾਲ ਖੜਾ। ਅਸੀਂ ਚਾਹੇ ਜਿਸੇ ਮਰਜ਼ੀ ਪਾਰਟੀ 'ਚ ਹੋਈਏ, ਜਿਸ ਮਰਜ਼ੀ ਜਥੇਬੰਦੀ 'ਚ ਆ, ਪਹਿਲਾਂ ਸਾਡਾ ਨਗਰ ਆ ਤੇ ਉਹ ਬਾਅਦ ਬਾਅਦ ਦੇ ਵਿੱਚ ਨੇ। ਕੋਈ ਵੀ ਪਾਰਟੀ ਹੋਵੇ, ਚਾਹੇ ਕੋਈ ਜਥੇਬੰਦੀ ਹੋਵੇ, ਉਹ ਸਾਡੇ ਬਾਅਦ 'ਚ ਨੇ।
ਨਹੀਂ, ਉਹ ਤਾਂ ਕੋਈ ਪਾਰਟੀ 'ਚ ਨਹੀਂ ਆਉਂਦੇ ਨਾ। ਅੱਜ ਐਸਜੀਪੀਸੀ ਦੀ ਗੱਲ ਕੀਤੀ ਜਾਵੇ, ਉਹ ਤਾਂ ਲੋਕਾਂ ਵਾਸਤੇ ਹੀ ਹੈ।
ਜੋ ਜੋ ਐਸਜੀਪੀਸੀ ਆ, ਉਹ ਵੀ ਬਾਦਲ ਦੇ ਅਧੀਨ ਆਉਂਦੀ ਆ ਨਾ, ਉਹਦੇ ਕੰਟਰੋਲ 'ਚ ਆ ਨਾ। ਅਸੀਂ ਨਹੀਂ ਕਿਸੇ ਦੀ ਮਦਦ ਲੈਣਾ ਚਾਹੁੰਦੇ।
ਸਾਡੇ ਨਗਰ 'ਚ ਬਹੁਤ ਕੁਛ ਹੈਗਾ, ਅਸੀਂ ਇੱਥੇ ਸਭ ਕੁਛ ਕਰਾਂਗੇ, ਸਾਨੂੰ ਕਿਸੇ ਤੋਂ ਮੰਗਣੇ ਦੀ ਲੋੜ ਹੀ ਨਹੀਂ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਨਗਰ ਇਕੱਠਾ ਹੈ ਤੇ ਇਹਨਾਂ ਦਾ ਏਕਾ ਹੈ ਅਤੇ ਜੋ ਗਰੀਬੀ ਪਰਿਵਾਰ ਹਨ ਉਹਨਾਂ ਨੂੰ ਇਨਸਾਫ ਅ, ਜੋ ਹੈ ਦਿਵਾਉਣ ਤੋਂ ਪਿੱਛੇ ਨਹੀਂ ਹਟਣਗੇ ਤੇ ਜਿੱਥੇ ਵੀ ਕਿਤੇ ਜਾਣਾ ਪਿਆ ਜਾਣਗੇ, ਜੇ ਕੋਈ ਇਸ ਤੋਂ ਵੱਡਾ ਵੀ ਸੰਘਰਸ਼ ਕਰਨਾ ਪਿਆ ਤਾਂ ਕਰਨਗੇ। ਲੇਕਿਨ ਜੇ ਗੱਲ ਕੀਤੀ ਜਾਵੇ, ਸੁਨੀਲ ਜਾਖੜ ਜੀ ਵੀ ਇੱਥੇ ਆ ਕੇ ਗਏ ਹਨ, ਮਦਦ ਦਾ ਕੋਈ ਐਲਾਨ ਨਹੀਂ ਕਰਕੇ ਗਏ। ਜੇਕਰ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ, ਉਹ ਵੀ ਇੱਥੇ ਆ ਕੇ ਗਏ ਹਨ, ਉਹਨਾਂ ਵੱਲੋਂ ਵੀ ਗਰੀਬ ਪਰਿਵਾਰ ਨੂੰ ਕੋਈ ਜੋ ਹੈ ਮਦਦ ਦਾ ਐਲਾਨ ਨਹੀਂ ਕੀਤਾ ਗਿਆ। ਰਾਜਾ ਵੜਿੰਗ ਜੀ, ਜੋ ਕਿ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਵੀ ਇੱਥੇ ਆ ਉਹ ਆ ਕੇ ਗਏ ਹਨ, ਤਾਂ ਉਹਨਾਂ ਵੱਲੋਂ ਵੀ ਆਪਣੀ ਪਾਰਟੀ ਵੱਲੋਂ ਉਹਨਾਂ ਦੀ ਕੋਈ ਹੈਲਪ ਨਹੀਂ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਜੋ ਐਲਾਨ ਹੈ, ਅ, ਜੋ ਪ੍ਰਧਾਨ ਜੀ ਦੱਸ ਰਹੇ ਨੇ ਕਿ ਇਹਨਾਂ ਨਾਲ ਕਮਿਟਮੈਂਟ ਹੋਈ ਹੈ, ਉਹ ਅ, ਜੋ ਚੋਣ ਜਾਬਤਾ ਲੱਗਿਆ ਉਸ ਤੋਂ ਬਾਅਦ ਜ਼ਾਹਰ ਹੋਵੇਗਾ। ਜੇ ਮੰਗ ਨਾ ਪੂਰੀ ਹੋਈ ਤਾਂ ਇਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।